ਜੀ ਮਿੱਤਰੋ, ਆਪਣੇ ਭਰਾਵਾਂ ਨੇ ਸਮਿੰਟ ਸਟੋਰ ਕੀਤਾ ਹੈ, ਸਾਹਿਬਜ਼ਾਦਾ ਅਜੀਤ ਸਿੰਘ ਸਮਿੰਟ ਸਟੋਰ। ਬਈ ਲੋਕੇਸ਼ਨ ਕਿੱਥੇ ਹੈ ਇਹ?
ਬਾਦਲਗੜ੍ਹ ਵੀਰੇ, ਜਿਹੜਾ ਮਤਲਬ ਫਤਿਹਾਬਾਦ ਜ਼ਿਲ੍ਹੇ ਦਾ ਪਿੰਡ ਹੈ ਇਹ, ਬੱਬਨਪੁਰ ਦੇ ਨਾਲ ਬਾਦਲਗੜ੍ਹ।
ਠੀਕ ਹੈ। ਤੇ ਆਪਣੇ ਦੋਵੇਂ ਭਰਾਵਾਂ ਨੇ ਜਿਹੜਾ ਸਟੋਰ ਕੀਤਾ ਹੈ, ਇੱਥੇ ਫਰਕ ਕੀ ਹੈ? ਮਤਲਬ ਸਟੋਰ ਦਾ ਬਹੁਤ ਨੇ, ਇੱਥੇ ਇੱਕ ਹੋਰ ਫਰਕ ਹੈ ਵੀ ਜਿਹੜਾ ਸਮਿੰਟ ਹੈ ਵਧੀਆ ਬ੍ਰਾਂਡ ਦਾ ਵੀ ਹੋਊਗਾ ਤੇ ਰੇਟ ਵੀ ਸਸਤੇ ਹੋਣਗੇ। ਆਹੀ ਗੱਲ ਹੈ ਬਾਈ?
ਹਾਂਜੀ ਬਾਈ ਜੀ, ਬਿਲਕੁਲ ਜੀ, ਬਹੁਤ।
ਵੀ ਰੇਟ ਦੀ ਜ਼ਿੰਮੇਵਾਰੀ ਹੋਊਗੀ।
ਹਾਂਜੀ ਹਾਂਜੀ ਬਾਈ ਜੀ, ਤੇ ਕੁਆਲਿਟੀ ਦੀ ਵੀ ਜ਼ਿੰਮੇਵਾਰੀ ਹੋਊਗੀ ਬਾਈ ਜੀ।
ਇੱਕ ਤੁਸੀਂ ਹੋਰ ਕਹਿੰਦੇ ਸੀ ਵੀ ਤੁਸੀਂ ਕਹਿੰਦੇ ਸੀ ਵੀ ਜਿਹੜਾ ਬਰੇਤੀ ਹੈ ਪਾਣੀ ਪਾ ਕੇ ਵੀ ਤੁਸੀਂ ਸੁੱਕੀ ਵੇਚੋਗੇ।
ਆਪਾਂ ਜਮਾਂ ਸੁੱਕੀ ਵੀਰੇ, ਮਤਲਬ ਇੱਕ ਤੁਪਕਾ ਪਾਣੀ ਤਾਂ ਨਹੀਂ ਹੋਊ ਆਪਣੀ ਬਰੇਤੀ 'ਚ, ਭਾਵੇਂ ਆਪਾਂ ਨੂੰ ਪਿੱਛੋਂ ਕਮੀ ਆਵੇ ਵੀਰੇ, ਤੇ ਆਪਣੀ ਬਰੇਤੀ ਜਮਾਂ ਸਾਫ਼ ਹੋਊਗੀ ਵੀਰੇ।
ਅੱਛਾ, ਠੀਕ ਹੈ ਵੀ ਹੂੰ ਵੀ ਜਿਹੜੇ ਹਿਸਾਬ ਨਾਲ ਮੁੰਡੇ ਨੇ ਨਵਾਂ ਕੰਮ ਕੀਤਾ, ਨਵੇਂ ਮੁੰਡੇ ਨੇ ਕੰਮ ਵੀ ਇਮਾਨਦਾਰੀ ਨਾਲ ਹੀ ਕਰਨਗੇ। ਵੀ ਮੈਂ ਅੱਜ ਤੱਕ ਯਾਰ ਕੋਈ ਸੁੱਕੀ ਬਰੇਤੀ ਨਹੀਂ ਬਈ ਵੇਚਦਾ ਦੇਖਿਆ ਯਾਰ, ਇਹ ਚੀਜ਼ ਕਾਰਨ ਕੀ ਹੈ ਇਹ?
ਬਿਲਕੁਲ ਬਾਈ ਜੀ। ਬਸ ਇਹਦਾ ਆਈਂ ਆ ਵੀਰੇ ਵੀ ਆਪਾਂ ਨਾ ਮੰਨ ਲਾ ਵੀ ਹਨਾ ਅਗਲੇ ਦੇ ਜਿੰਨਾ ਮਤਲਬ ਵਜਨ ਦਾ ਫਰਕ ਪੈਂਦਾ ਤੇ ਮੰਨ ਲਾ ਦੇਖਣਾ ਕੁਆਲਿਟੀ ਦਿਸ ਜਾਂਦੀ ਹੈ ਬਾਈ, ਗਿੱਲੇ 'ਚ ਕੁਆਲਿਟੀ ਨਹੀਂ ਦਿੰਦੀ ਬਾਈ ਅਗਲੇ ਨੂੰ, ਤੇ ਬੰਦਾ ਮੰਨ ਲਾ ਕੁਆਲਿਟੀ ਚੈੱਕ ਕਰ ਲੈਂਦਾ, ਨਾ ਤਾਂ ਨਾਲੇ ਵਜਨ ਦਾ ਬਹੁਤ ਫਰਕ ਪੈਂਦਾ ਵੀਰੇ ਇਹ ਚੀਜ਼ ਨਾਲ।
ਹੂੰ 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 ਅੱਛਾ, ਹੂੰ ਠੀਕ ਹੈ। ਤੇ ਕਿਸੇ ਨੇ ਬਰੇਤੀ ਜਾਂ ਸਮਿੰਟ ਲੈਣਾ ਵਧੀਆ ਕੁਆਲਿਟੀ ਦਾ, ਜਿਹੜੀ ਜਿਹੜਾ ਤੁਹਾਨੂੰ ਬ੍ਰਾਂਡ ਚਾਹੀਦਾ ਉਹ ਮਿਲੂਗਾ ਇੱਥੋਂ ਬਾਈ। ਸਮਿੰਟ ਤੇ ਬਰੇਤੀ, ਹੋਰ ਕੀ ਮਿਲਦਾ?
ਕ੍ਰੈਸ਼ਰ ਵੀ ਆ ਵੀਰੇ, ਤੇ ਬਜਰੀ ਵੀ ਆ, ਤੇ ਸਰੀਆ ਵੀ ਆ, ਸਭ ਮਿਲਦਾ ਵੀਰੇ ਆਪਣੇ।
ਅੱਛਾ, ਹੂੰ ਠੀਕ ਹੈ। ਵੀ ਕੁ ਜੋ ਕੁਛ ਆਪਣੇ ਕੋਠੀ ਪਾਉਣ ਵੇਲੇ ਵਿੱਚ ਕੰਮ ਆਉਂਦਾ, ਕਿਸੇ ਨੇ ਕਈ ਵਾਰੀ ਇਕੱਠੇ ਕੋਠੀ ਦਾ ਸਮਾਨ ਚੱਕਣਾ ਹੁੰਦਾ, ਉਹਨੂੰ ਰੇਟ ਹੋਰ ਵੀ ਸਸਤਾ ਲਾ ਦੋਗੇ।
ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਾਈ ਜੀ, ਬਿਲਕੁਲ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਵੀਰੇ।
ਇਹ ਕਿੱਥੇ ਪੈਂਦਾ ਬਾਈ ਪਿੰਡ ਇਹ?
ਇਹ ਬਾਦਲਗੜ੍ਹ ਪਿੰਡ ਵੀਰੇ ਇੱਕ ਸਾਈਡ ਮਤਲਬ ਆਹ ਬੱਬਨਪੁਰ ਦੇ ਨਾਲ ਹੀ ਰਹਿ ਗਿਆ, ਤੇ ਆ ਅੱਗੇ ਮੈਮੜਾ ਪੈ ਜਾਂਦਾ, ਇੱਧਰ ਬੱਬਨਪੁਰ ਢਾਣੀ ਪੈ ਜਾਂਦਾ ਵੀਰੇ, ਤੇ ਪਿੱਛੇ ਇੱਧਰ ਆਪਣਾ ਭਾਵਾ ਆ ਗਿਆ ਆਪਣਾ ਪਿੰਡ ਵੀਰੇ।
ਬਾਦਲਗੜ੍ਹ। ਠੀਕ ਹੈ, ਹੂੰ ਠੀਕ ਹੈ। ਪਿੱਛੇ ਆਪਣਾ ਪਿੰਡ ਹੈ, ਨੇੜੇ ਤੇੜੇ ਜਿੰਨੇ ਵੀ ਪਿੰਡਾਂ ਨੂੰ ਸਮਾਨ ਚਾਹੀਦਾ, ਜਿੱਥੇ ਵੀ ਚਾਹੀਦਾ ਬਾਈ, ਤੁਸੀਂ ਪਹੁੰਚ ਵੀ ਕਰ ਦਿੰਦੇ ਹੋ?
ਹਾਂਜੀ ਵੀਰੇ, ਪਹੁੰਚ ਵੀ ਕਰ ਦਿੰਦੇ ਆ ਬਾਈ ਜੀ।
ਇਹ ਪਹੁੰਚ ਵੀ ਆਪ ਕਰਨਗੇ, ਤੁਸੀਂ ਮਤਲਬ ਕਾਲ ਕਰਨੀ ਹੈ ਤੇ ਆਪਣਾ ਉੱਥੇ ਜਾ ਕੇ ਤੁਸੀਂ ਪੈਸੇ ਵਗੈਰਾ ਦੇ ਸਕਦੇ ਹੋ। ਉੱਪਰ ਬਾਈਆਂ ਦੇ ਨੰਬਰ ਲਾਏ ਹੋਏ ਨੇ, ਕਾਲ ਕਰਕੇ ਬਾਈਆਂ ਤੋਂ ਬਾਕੀ ਡਿਟੇਲ ਵੀ ਤੁਸੀਂ ਲੈ ਸਕਦੇ ਹੋ।